ਗੁੜ ਤੇ ਮੁੰਗਫਲੀ ਦੀ ਜਿਹੜੀ ਗੱਚਕ ਹੁੰਦੀ ਹੈ, ਸਾਰਿਆਂ ਨੂੰ ਖਾਣਾ ਬਹੁਤ ਹੀ ਜ਼ਿਆਦਾ ਪਸੰਦ ਹੁੰਦੀ ਹੈ, ਵੱਡੇ ਹੋਣ ਜਾਂ ਬੱਚੇ। ਤੇ ਆਪਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਹੀ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਇੱਕਦਮ ਬਾਜ਼ਾਰ ਵਰਗੀ ਇਹ ਗੱਚਕ ਘਰ ਦੇ ਵਿੱਚ ਬਣ ਕੇ ਤਿਆਰ ਹੋਏਗੀ। ਇਹਨੂੰ ਚਿੱਕੀ ਵੀ ਕਿਹਾ ਜਾਂਦਾ, ਗੁੜ ਤੇ ਮੁੰਗਫਲੀ ਦੀ ਚਿੱਕੀ ਵੀ ਇਹਨੂੰ ਕਹਿੰਦੇ ਆ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ। ਜੇਕਰ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਆਓ ਫਿਰ ਗੱਚਕ ਬਣਾਈਏ। ਗੱਚਕ ਬਣਾਉਣ ਦੇ ਲਈ ਇੱਥੇ ਮੈਂ ਕੱਚੀ ਮੁੰਗਫਲੀ ਲਈ ਹੈ ਇੱਕ ਬਾਉਲ ਭਰ ਕੇ। ਤੁਸੀਂ ਚਾਹੋ ਤੇ ਪੱਕੀ ਹੋਈ ਮੁੰਗਫਲੀ, ਰੋਸਟਡ ਮੁੰਗਫਲੀ ਜਿਹੜੀ ਹੈ ਨਾ, ਦਾਣਿਆਂ ਵਾਲੀ, ਰੋਸਟ ਦਾਣੇ ਹੁੰਦੇ ਜਿਹੜੇ ਭੁੱਜੇ ਹੋਏ, ਉਹ ਵੀ ਤੁਸੀਂ ਬਾਜ਼ਾਰ ਤੋਂ ਲੈ ਸਕਦੇ ਹੋ। ਜਾਂ ਫਿਰ ਤੁਸੀਂ ਇਹ ਵਾਲੀ ਜਿਹੜੀ ਮੁੰਗਫਲੀ ਹੁੰਦੀ ਹੈ, ਇਹਦਾ ਛਿਲਕਾ ਉਤਾਰ ਕੇ ਇਹਦੇ ਦਾਣੇ ਕੱਢ ਕੇ ਤੁਸੀਂ ਇਹ ਮੁੰਗਫਲੀ ਜਿਹੜੀ ਹੈ ਇਹ ਵੀ ਲੈ ਸਕਦੇ ਹੋ। ਤੇ ਮੈਂ ਇੱਥੇ ਕੱਚੀ ਮੁੰਗਫਲੀ ਲਈ ਹੈ। ਜੇਕਰ ਤੁਸੀਂ ਭੁੱਜੀ ਹੋਈ ਮੁੰਗਫਲੀ ਲਓਗੇ ਤਾਂ ਬਹੁਤ ਹੀ ਜਲਦੀ ਇਹ ਗੱਚਕ ਜਿਹੜੀ ਹੈ ਬਣ ਜਾਏਗੀ। ਤੇ ਜਿੰਨੀ ਆਪਾਂ ਮੁੰਗਫਲੀ ਲਈ ਹੈ, ਉਨੇ ਹੀ ਆਪਾਂ ਗੁੜ ਲੈਣਾ ਆ। ਗੁੜ ਵੀ ਜਿਹੜਾ ਬਾਜ਼ਾਰ ਦੇ ਵਿੱਚ ਦੋ ਤਰ੍ਹਾਂ ਦਾ ਆਉਂਦਾ, ਇੱਕ ਦੇਸੀ ਗੁੜ ਆਉਂਦਾ ਤੇ ਇੱਕ ਕੁਛ ਇਹ ਜਿਹੜਾ ਔਰੇਂਜ ਔਰੇਂਜ ਜਿਹਾ ਦਿਖਦਾ ਨਾ, ਪੀਲਾ ਪੀਲਾ ਜਿਹਾ, ਇਹ ਆਉਂਦਾ। ਤੇ ਜਿਹੜਾ ਦੇਸੀ ਗੁੜ ਹੁੰਦਾ ਉਹ ਇੱਦਾਂ ਦਾ ਦਿਖਣ ਨੂੰ ਹੁੰਦਾ, ਕਾਲਾ ਕਾਲਾ ਜਿਹਾ ਥੋੜ੍ਹਾ ਜਿਹਾ, ਇਹਦਾ ਡਾਰਕ ਹੁੰਦਾ ਰੰਗ। ਤੇ ਜਿਹੜਾ ਗੁੜ ਆਪਾਂ ਜਿਹੜਾ ਬੋਲ ਦੇ ਵਿੱਚ ਲਿਆ ਹੋਇਆ, ਗੱਚਕ ਬਣਾਉਣ ਦੇ ਲਈ ਤੁਸੀਂ ਇਹ ਵਾਲਾ ਗੁੜ ਲੈਣਾ, ਦੇਸੀ ਗੁੜ ਨਹੀਂ ਲੈਣਾ। ਦੇਸੀ ਗੁੜ ਨਾਲ ਗੱਚਕ ਜਿਹੜੀ ਹੈ ਚੰਗੀ ਨਹੀਂ ਬਣਦੀ ਹੈ। ਹੁਣ ਆਪਾਂ ਗੈਸ ਦੇ ਉੱਤੇ ਕੜਾਹੀ ਰੱਖੀ ਹੈ ਤੇ ਕੜਾਹੀ ਦੇ ਵਿੱਚ ਪਾਵਾਂਗੇ ਮੁੰਗਫਲੀ ਤੇ ਮੁੰਗਫਲੀ ਨੂੰ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ ਦੇ ਨਾਲ, ਜਦੋਂ ਤੱਕ ਇਹਦਾ ਛਿਲਕਾ ਆਪਣੇ ਆਪ ਉਤਰਨਾ ਸ਼ੁਰੂ ਨਹੀਂ ਹੋ ਜਾਂਦਾ ਉਦੋਂ ਤੱਕ। ਜਦੋਂ ਮੁੰਗਫਲੀ ਭੁੱਜ ਜਾਂਦੀ ਹੈ ਤੇ ਉਦੋਂ ਹੀ ਇਹ ਤਿੜ ਤਿੜ ਕਰਨਾ ਸ਼ੁਰੂ ਕਰ ਦਿੰਦੀ ਹੈ, ਇਹਦੇ ਵਿੱਚੋਂ ਤਿੜਕਣ ਦੀ ਆਵਾਜ਼ ਆਉਣ ਲੱਗ ਜਾਂਦੀ ਹੈ ਤੇ ਫਟ ਜਾਂਦੀ ਹੈ ਆਪਣੇ ਆਪ, ਇਹਦੇ ਦਾਣੇ ਜਿਹੜੇ ਫਟ ਜਾਂਦੇ ਆ। ਤੇ ਇਹਨੂੰ ਆਪਾਂ ਲੋ ਗੈਸ ਦੇ ਉੱਤੇ ਲਗਾਤਾਰ ਚਲਾਉਂਦੇ ਹੋਏ ਜਿਹੜਾ ਹੈ ਭੁੰਨਣਾ ਹੈ। 5 ਤੋਂ 6 ਮਿੰਟ ਲੱਗਣਗੇ ਇਹਨੂੰ ਭੁੰਨਣ ਦੇ ਵਿੱਚ ਲੋ ਗੈਸ ਦੇ ਉੱਤੇ। ਮੁੰਗਫਲੀ ਨੇ ਆਪਣਾ ਰੰਗ ਚੇਂਜ ਕਰ ਦਿੱਤਾ ਹੈ ਤੇ ਮੁੰਗਫਲੀ ਜਿਹੜੀ ਹੈ ਦੇਖੋ ਤੁਸੀਂ ਭੁੱਜ ਗਈ ਹੈ ਬਹੁਤ ਵਧੀਆ ਤਰੀਕੇ ਦੇ ਨਾਲ। ਮੈਂ ਤੁਹਾਨੂੰ ਦਿਖਾਨੀ ਹਾਂ ਲਾਗੋਂ ਦੀ, ਇੱਕਦਮ ਮੁੰਗਫਲੀ ਜਿਹੜੀ ਹੈ ਫਟਣਾ ਸ਼ੁਰੂ ਹੋ ਗਈ ਹੈ, ਛਿਲਕੇ ਜਿਹੜੇ ਫਟਣਾ ਸ਼ੁਰੂ ਹੋ ਗਏ ਆ। ਤੇ ਬਸ ਇਹ ਨਿਸ਼ਾਨੀ ਹੈ ਕਿ ਮੁੰਗਫਲੀ ਜਿਹੜੀ ਹੈ ਭੁੱਜ ਗਈ ਹੈ। ਹੁਣ ਆਪਾਂ ਕੀ ਕਰਨਾ, ਗੈਸ ਜਿਹੜੀ ਉਹ ਬੰਦ ਕਰ ਦੇਣੀ ਹੈ। ਇਹਨੂੰ ਆਪਾਂ ਹਾਲੇ ਚਲਾਉਂਦੇ ਰਹਿਣਾ ਤਾਂ ਕਿ ਮੁੰਗਫਲੀ ਜਿਹੜੀ ਹੈ ਉਹ ਸੜ ਨਾ ਜਾਏ। ਤੇ ਇਹਨੂੰ ਆਪਾਂ ਗੈਸ ਹੁਣ ਜਿਹੜੀ ਹੈ ਬੰਦ ਕਰਕੇ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ, ਕਿਉਂਕਿ ਇਹਨੂੰ ਆਪਾਂ ਹੁਣ ਠੰਡਾ ਕਰਨਾ, ਇਹਦੇ ਛਿਲਕੇ ਉਤਾਰਨੇ ਆ। ਇਹਨੂੰ ਮੈਂ ਥਾਲੀ ਦੇ ਵਿੱਚ ਕੱਢ ਲਿਆ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਠੰਡਾ ਕਰ ਲਵਾਂਗੇ, ਕਿਉਂਕਿ ਜਿੱਦਾਂ ਇਹ ਠੰਡੀ ਹੋਏਗੀ ਉੱਦਾਂ ਹੀ ਇਹਦੇ ਛਿਲਕੇ ਬਹੁਤ ਆਸਾਨੀ ਦੇ ਨਾਲ ਜਿਹੜੇ ਆ ਨਿਕਲ ਜਾਣਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਆ ਕਰੋ, ਤੁਹਾਡੇ ਕਮੈਂਟ ਮੈਨੂੰ ਮੋਟੀਵੇਟ ਕਰਦੇ ਆ। ਮੁੰਗਫਲੀ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਠੰਡੀ ਹੋ ਗਈ ਹੈ ਤੇ ਇਹ ਦੇਖੋ ਮੈਂ ਤੁਹਾਨੂੰ ਹੱਥਾਂ ਦੇ ਵਿੱਚ ਇਹਦੇ ਦਾਣੇ ਜਿਹੜੇ ਲੈ ਕੇ ਮਸਲ ਕੇ ਦਿਖਾ ਰਹੀ ਹਾਂ ਤੇ ਛਿਲਕੇ ਜਿਹੜੇ ਬਹੁਤ ਆਸਾਨੀ ਨਾਲ ਇਹਦੇ ਜਿਹੜੇ ਲੱਥ ਰਹੇ ਆ, ਉਤਰ ਰਹੇ ਆ। ਹੁਣ ਆਪਾਂ ਇਹਨੂੰ ਕੱਪੜੇ ਦੇ ਉੱਤੇ ਪਾ ਕੇ ਇਹਨੂੰ ਆਪਾਂ ਮਸਲ ਮਸਲ ਕੇ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਇਹਦੇ ਜਿਹੜੇ ਛਿਲਕੇ ਉਤਾਰਨੇ ਆ, ਕਿਉਂਕਿ ਛਿਲਕਿਆਂ ਵਾਲੀ ਮੁੰਗਫਲੀ ਜਿਹੜੀ ਹੁੰਦੀ ਹੈ ਉਹ ਚੰਗੀ ਨਹੀਂ ਲੱਗਦੀ ਹੈ ਗੱਚਕ ਦੇ ਵਿੱਚ, ਤੇ ਇਸ ਕਾਰਨ ਇਹਦੇ ਛਿਲਕੇ ਜਿਹੜੇ ਆਪਾਂ ਕੱਢ ਲੈਣੇ ਆ। ਜੇਕਰ ਤੁਸੀਂ ਭੁੱਜੀ ਹੋਈ ਮੁੰਗਫਲੀ ਲੈ ਰਹੇ ਹੋ ਤਾਂ ਉਹਨਾਂ ਉੱਪਰ ਛਿਲਕੇ ਜਿਹੜੇ ਨਹੀਂ ਹੁੰਦੇ ਆ, ਉਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਉਹਦੀ ਗੱਚਕ ਜਿਹੜੀ ਹੈ ਬਣ ਜਾਂਦੀ ਹੈ ਔਰ ਬਹੁਤ ਹੀ ਜਲਦੀ ਵੀ ਬਣ ਜਾਂਦੀ ਹੈ।
ਮੈਂ ਕੱਚੀ ਮੁੰਗਫਲੀ ਲਈ ਹੈ, ਇਸ ਕਾਰਨ ਇਹਨੂੰ ਪਹਿਲੇ ਭੁੰਨਿਆ, ਭੁੰਨਣ ਤੋਂ ਬਾਅਦ ਇਹਦੇ ਜਿਹੜੇ ਛਿਲਕੇ ਆ ਮੈਂ ਉਤਾਰ ਰਹੀ ਹਾਂ। ਮੁੰਗਫਲੀ ਦੇ ਜਿਹੜੇ ਛਿਲਕੇ ਆ, ਤੁਸੀਂ ਦੇਖ ਸਕਦੇ ਹੋ, ਪੂਰੀ ਤਰ੍ਹਾਂ ਦੇ ਨਾਲ ਉਤਰ ਗਏ। ਜਿਹੜਾ ਕੋਈ ਦਾਣਾ ਰਹਿ ਗਿਆ, ਉਹਨੂੰ ਆਪਾਂ ਕੁਝ ਇਸ ਤਰ੍ਹਾਂ ਦੇ ਨਾਲ ਹੱਥ ਦੇ ਨਾਲ ਜਿਹੜਾ ਹੈ ਉਤਾਰ ਲੈਣਾ। ਬਹੁਤ ਆਸਾਨੀ ਦੇ ਨਾਲ ਇਸ ਤਰੀਕੇ ਦੇ ਨਾਲ ਛਿਲਕੇ ਜਿਹੜੇ ਮੂੰਗਫਲੀ ਦੇ ਉਤਰ ਜਾਂਦੇ ਆ। ਹੁਣ ਆਪਾਂ ਇਹਨੂੰ ਛਾਨਣਾ। ਜਿਹੜੀ ਪੂਣੀ ਹੁੰਦੀ ਹੈ ਨਾ, ਜਿਹਦੇ ਨਾਲ ਆਪਾਂ ਪੂਰੀਆਂ ਕੱਢਣੇ ਆ, ਉਹਦੇ ਵਿੱਚ ਪਾ ਕੇ ਥੋੜ੍ਹੀ ਥੋੜ੍ਹੀ ਆਪਾਂ ਇਹਨੂੰ ਛਾਣ ਲੈਣਾ। ਇਸ ਤਰੀਕੇ ਦੇ ਨਾਲ ਛਿਲਕੇ ਬਹੁਤ ਆਸਾਨੀ ਨਾਲ ਜਿਹੜੇ ਅਲੱਗ ਹੋ ਜਾਂਦੇ ਆ ਔਰ ਦਾਣੇ ਦਾਣੇ ਜਿਹੜੇ ਉਹ ਅਲੱਗ ਹੋ ਜਾਂਦੇ ਆ। ਜੇਕਰ ਤੁਸੀਂ ਇਹ ਨਹੀਂ ਇੱਦਾਂ ਨਹੀਂ ਕਰਨਾ ਚਾਹੁੰਦੇ ਜਾਂ ਤੁਹਾਡੇ ਕੋਲ ਛਾਨਣੀ ਨਹੀਂ ਹੈ, ਤਾਂ ਫਿਰ ਤੁਸੀਂ ਥਾਲੀ ਦੇ ਵਿੱਚ ਪਾ ਕੇ ਇਹਨੂੰ ਛੱਟ ਸਕਦੇ ਹੋ। ਛੱਟ ਕੇ ਵੀ ਇਹਦੇ ਦਾਣੇ ਜਿਹੜੇ ਅਲੱਗ ਹੋ ਜਾਂਦੇ, ਛਿਲਕੇ ਜਿਹੜੇ ਅਲੱਗ ਹੋ ਜਾਂਦੇ ਆ। ਛੱਟਣ ਨਾਲ ਕੀ ਹੁੰਦਾ ਕਿ ਥੋੜ੍ਹਾ ਛਿਲਕਿਆਂ ਦਾ ਜਿਹੜਾ ਹੈ ਖਿਲਾਰ ਪੈ ਜਾਂਦਾ ਇੱਧਰ ਉੱਧਰ, ਇਸ ਕਾਰਨ ਮੈਂ ਇਹਨੂੰ ਪੂਣੀ ਦੇ ਨਾਲ ਛਾਣ ਰਹੀ ਹਾਂ। ਸਾਰੇ ਛਿਲਕੇ ਜਿਹੜੇ ਮੈਂ ਅਲੱਗ ਕਰ ਲਏ, ਦਾਣੇ ਜਿਹੜੇ ਮੈਂ ਅਲੱਗ ਕਰ ਲਏ। ਤੇ ਤੁਸੀਂ ਦੇਖ ਸਕਦੇ ਹੋ, ਲਾਗੇ ਸਾਗੇ ਬਿਲਕੁਲ ਵੀ ਕੋਈ ਖਿਲਾਰ ਨਹੀਂ ਪਿਆ ਹੈ। ਬਹੁਤ ਸਾਫ਼ ਸੁਥਰੇ ਤਰੀਕੇ ਦੇ ਨਾਲ ਜਿਹੜੇ ਇਹਦੇ ਦਾਣੇ ਜਿਹੜੇ ਅਲੱਗ ਹੋ ਗਏ ਆ। ਸਾਰੇ ਇਹਦੇ ਦਾਣੇ ਜਿਹੜੇ ਮੈਂ ਥਾਲੀ ਦੇ ਵਿੱਚ ਕੱਢ ਲਏ ਮੁੰਗਫਲੀ ਦੇ, ਜਿਹੜੇ ਛਿਲਕੇ ਇਹਨਾਂ ਨੂੰ ਆਪਾਂ ਸੁੱਟ ਦੇਵਾਂਗੇ। ਹੁਣ ਇਹ ਜਿਹੜੇ ਛਿਲਕੇ ਆ, ਤੁਸੀਂ ਦੇਖ ਰਹੇ ਹੋ ਮੋਟੇ ਮੋਟੇ, ਸੋਰੀ, ਦਾਣੇ ਜਿਹੜੇ ਮੋਟੇ ਮੋਟੇ ਆ, ਆਪਸ ਦੇ ਵਿੱਚ ਜੁੜੇ ਹੋਏ ਆ। ਸਾਨੂੰ ਜਿਹੜੇ ਦਾਣੇ ਚਾਹੀਦੇ ਮੂੰਗਫਲੀ ਦੇ, ਅਲੱਗ-ਅਲੱਗ ਦਾਣੇ ਜਿਹੜੇ ਚਾਹੀਦੇ ਆ। ਤੁਸੀਂ ਬਾਜ਼ਾਰ ਤੋਂ ਕਦੇ ਵੀ ਜੇਕਰ ਗੱਚਕ ਲਿਆ ਕੇ ਖਾਧੀ ਹੈ ਤਾਂ ਤੁਸੀਂ ਦੇਖਿਆ ਹੋਣਾ ਉਹਦੇ ਵਿੱਚ ਜਿਹੜੇ ਮੂੰਗਫਲੀ ਦੇ ਦਾਣੇ ਹੁੰਦੇ ਆ, ਦੋ ਦੋ ਪੀਸਾਂ ਦੇ ਵਿੱਚ ਹੁੰਦੇ ਆ, ਅਲੱਗ-ਅਲੱਗ ਹੁੰਦੇ ਆ। ਤਾਂ ਹੁਣ ਆਪਾਂ ਇੱਕ ਕੌਲੀ ਦੇ ਨਾਲ ਇਹਨਾਂ ਨੂੰ ਹਲਕੇ ਹੱਥ ਨਾਲ ਕੁਝ ਇਸ ਤਰ੍ਹਾਂ ਦੇ ਨਾਲ ਦਬਾਉਂਦੇ ਹੋਏ ਜਿਹੜੇ ਦਾਣੇ ਆ ਨਾ, ਆਪਾਂ ਇਹਨਾਂ ਨੂੰ ਟੁਕੜਿਆਂ ਦੇ ਵਿੱਚ ਬਦਲ ਦੇਣਾ। ਕੁਝ ਇਸ ਤਰ੍ਹਾਂ ਦੇ ਨਾਲ ਹਲਕੇ ਹੱਥ ਨਾਲ ਇਹਨਾਂ ਨੂੰ ਦਬਾਉਣਾ ਤਾਂ ਕਿ ਮੂੰਗਫਲੀ ਦਾ ਪੂਰਾ ਪੂਰਾ ਜਿਹੜਾ ਦਾਣਾ ਹੈ ਉਹ ਅਲੱਗ-ਅਲੱਗ ਹੋ ਜਾਏ, ਦੋ ਦੋ ਦਾਣਿਆਂ ਦੇ ਵਿੱਚ ਡਿਵਾਈਡ ਹੋ ਜਾਏ। ਜੇਕਰ ਕੋਈ ਇੱਕ ਅੱਧਾ ਦਾਣਾ ਰਹਿ ਵੀ ਜਾਂਦਾ ਤਾਂ ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰਨੀ ਕਿ ਸਾਰੇ ਦਾਣੇ ਜਿਹੜੇ ਆ ਉਹ ਅਲੱਗ ਹੋ ਜਾਣ, ਅਲੱਗ-ਅਲੱਗ ਹੋ ਜਾਣ ਦੋ ਦੋ ਪੀਸਾਂ ਦੇ ਵਿੱਚ। ਕੁਛ ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਕੋਈ ਵੀ ਦਾਣਾ ਇਹਦੇ ਵਿੱਚ ਇਹੋ ਜਿਹਾ ਨਹੀਂ ਰਿਹਾ ਜਿਹੜਾ ਪੂਰਾ ਦਾ ਪੂਰਾ ਹੈ। ਸਾਰੇ ਦਾਣੇ ਜਿਹੜੇ ਦੋ ਦੋ ਟੁਕੜੇ ਦੇ ਵਿੱਚ ਅਲੱਗ-ਅਲੱਗ ਹੋ ਗਏ ਆ। ਜਿਹੜਾ ਕੋਈ ਰਹਿ ਗਿਆ ਉਹਨੂੰ ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਆ ਗੈਸ ਵੱਲ, ਕਿਉਂਕਿ ਆਪਾਂ ਗੁੜ ਨੂੰ ਪਿਘਲਾਉਣਾ ਹੈ। ਗੈਸ ਦੇ ਉੱਤੇ ਕੜਾਹੀ ਰੱਖੀ ਤੇ ਇਹਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ ਤੇ ਗੁੜ ਪਾ ਕੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਲੋ ਗੈਸ ਦੇ ਉੱਤੇ ਪਹਿਲੇ ਗੁੜ ਨੂੰ ਪਿਘਲਾ ਲਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਪਾ ਸਕਦੇ ਹੋ, ਪਰ ਪਾਣੀ ਪਾਉਣ ਨਾਲ ਕੀ ਹੋਏਗਾ, ਇਹਨੂੰ ਜ਼ਿਆਦਾ ਟਾਈਮ ਪਕਾਉਣਾ ਪਏਗਾ। ਬਸ ਲੋ ਗੈਸ ਰੱਖਣੀ ਹੈ, ਲੋ ਗੈਸ 'ਤੇ ਲਗਾਤਾਰ ਚਲਾਉਂਦੇ ਹੋਏ ਇਹਨੂੰ ਆਪਾਂ ਪਕਾਉਣਾ ਹੈ। ਬਹੁਤ ਹੀ ਟੇਸਟੀ, ਇੱਕਦਮ ਬਾਜ਼ਾਰ ਵਰਗੀ ਜਿਹੜੀ ਗੱਚਕ ਘਰ ਦੇ ਵਿੱਚ ਬਣ ਕੇ ਤਿਆਰ ਹੁੰਦੀ ਹੈ। ਤਾਂ ਤੁਸੀਂ ਵੀ ਇੱਕ ਵਾਰ ਇਸ ਤਰੀਕੇ ਦੇ ਨਾਲ ਗੱਚਕ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਇਹ ਗੱਚਕ। ਗੁੜ ਜਿਹੜਾ ਇਹ ਪਿਘਲ ਗਿਆ, ਹਾਲੇ ਵੀ ਇਹਦੇ ਵਿੱਚ ਮੋਟੇ ਮੋਟੇ ਦਾਣੇ ਜਿਹੜੇ ਗੁੜ ਦੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਉਂਦੀ ਹਾਂ ਸਪੈਚੂਲਾ ਦੇ ਨਾਲ, ਇਹ ਦੇਖੋ, ਹਾਲੇ ਵੀ ਇਹਦੇ ਵਿੱਚ ਮੋਟੇ ਮੋਟੇ ਟੁਕੜੇ ਜਿਹੜੇ ਗੁੜ ਦੇ ਹੈ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾਉਣਾ। ਹੁਣ ਕਿੱਦਾਂ ਪਤਾ ਚੱਲੂਗਾ ਕਿ ਇਹ ਪੱਕ ਗਿਆ? ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਕਿ ਗੱਚਕ ਪਰਫੈਕਟ ਤਰੀਕੇ ਦੇ ਨਾਲ ਘਰ ਦੇ ਵਿੱਚ ਕਿੱਦਾਂ ਬਣਾਈ ਦੀ ਹੈ।
ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਘਰ ਦੇ ਵਿੱਚ ਆਸਾਨ ਦੇ ਤਰੀਕੇ ਦੇ ਨਾਲ ਇਹ ਗੱਚਕ ਜਿਹੜੀ ਆ ਬਣ ਜਾਂਦੀ ਹੈ। ਬਾਜ਼ਾਰ ਤੋਂ ਅਸੀਂ ਮਹਿੰਗੇ ਭਾਅ ਦੀ ਗੱਚਕ ਲਿਆ ਕੇ ਖਾਂਦੇ ਹਾਂ, ਪਰ ਇਹ ਗੱਚਕ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਘੱਟ ਪੈਸਿਆਂ ਦੇ ਵਿੱਚ ਘਰ ਦੇ ਵਿੱਚ ਹੀ ਬਣ ਜਾਂਦੀ ਹੈ। ਗੁੜ ਨੂੰ ਪੱਕਦੇ ਹੋਏ 5 ਤੋਂ 6 ਮਿੰਟ ਹੋ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਕਿੱਦਾਂ ਪਤਾ ਚੱਲਣਾ ਕਿ ਗੁੜ ਜਿਹੜਾ ਪੱਕ ਚੁੱਕਿਆ ਹੈ। ਪਾਣੀ ਲੈਣਾ ਆਪਾਂ ਨੋਰਮਲ ਟੈਂਪਰੇਚਰ ਦਾ, ਉਹਦੇ ਵਿੱਚ ਥੋੜ੍ਹੇ ਜਿਹੇ ਡਰੋਪਸ ਪਾਣੇ ਆ ਤੇ ਇਹਨੂੰ ਆਪਾਂ ਹਲਕਾ ਜਿਹਾ ਠੰਡਾ ਕਰਨਾ। ਠੰਡਾ ਕਰਨ ਤੋਂ ਬਾਅਦ ਇਹਨੂੰ ਆਪਾਂ ਹੱਥ ਦੇ ਨਾਲ ਤੋੜ ਕੇ ਦੇਖਣਾ। ਜੇਕਰ ਤਾਂ ਕੜਕ ਕੜਕ ਦੀ ਆਵਾਜ਼ ਆ ਰਹੀ ਹੈ ਤੇ ਗੁੜ ਸਾਡਾ ਪੱਕ ਕੇ ਤਿਆਰ ਹੈ। ਜੇਕਰ ਖਿਚਾਓ ਹੈ ਗੁੜ ਦੇ ਵਿੱਚ ਤੇ ਹਾਲੇ ਗੁੜ ਜਿਹੜਾ ਪੱਕਿਆ ਨਹੀਂ ਹੈ, ਤੇ ਇਹਨੂੰ ਆਪਾਂ ਹਾਲੇ 1 ਮਿੰਟ ਹੋਰ ਪਕਾਵਾਂਗੇ ਕਿਉਂਕਿ ਗੁੜ ਦੇ ਵਿੱਚ ਖਿਚਾਓ ਹੈ। ਇਹਨੂੰ ਮੈਂ 1 ਮਿੰਟ ਹੋਰ ਪਕਾ ਲਿਆ ਹੈ ਤੇ ਹੁਣ ਆਪਾਂ ਫਿਰ ਤੋਂ ਪਾਣੀ ਦੇ ਵਿੱਚ ਥੋੜ੍ਹੇ ਜਿਹੇ ਡਰੋਪਸ ਪਾਵਾਂਗੇ ਤੇ ਠੰਡੇ ਕਰਕੇ ਫਿਰ ਤੋਂ ਤੋੜ ਕੇ ਦੇਖਾਂਗੇ ਪਹਿਲੇ ਵਾਂਗ। ਠੰਡੇ ਕਰਕੇ ਫੇਰ ਹੀ ਤੋੜਨਾ ਕਿਉਂਕਿ ਗੁੜ ਜਿਹੜਾ ਬਹੁਤ ਜ਼ਿਆਦਾ ਗਰਮ ਹੁੰਦਾ। ਤੁਸੀਂ ਦੇਖ ਸਕਦੇ ਹੋ ਇੱਕਦਮ ਕੜਕ ਕੜਕ ਦੀ ਆਵਾਜ਼ ਆ ਰਹੀ ਹੈ, ਕੜਕ ਕੜਕ ਕਰਕੇ ਗੁੜ ਜਿਹੜਾ ਟੁੱਟ ਰਿਹਾ ਤੇ ਗੁੜ ਸਾਡਾ ਪਰਫੈਕਟ ਪੱਕ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਮੁੰਗਫਲੀ ਪਾ ਦੇਣੀ ਹੈ। ਇਸ ਟਾਈਮ ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਵੀ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਮਿੱਠਾ ਸੋਡਾ ਜਿਹੜਾ ਨਹੀਂ ਪਾਇਆ। ਮਿੱਠਾ ਸੋਡਾ ਪਾਉਣ ਨਾਲ ਕੀ ਹੁੰਦਾ ਕਿ ਅੰਦਰੋਂ ਇੱਕਦਮ ਸੋਫਟ ਜਿਹੀ ਬਣ ਕੇ ਇਹ ਤਿਆਰ ਹੁੰਦੀ ਹੈ। ਪਰ ਮੈਂ ਸਿਰਫ ਦੋ ਚੀਜ਼ਾਂ ਦੇ ਨਾਲ ਹੀ ਇਹ ਗੱਚਕ ਜਿਹੜੀ ਹੈ ਬਣਾਈ ਹੈ। ਹੁਣ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਗੁੜ ਦੇ ਵਿੱਚ ਮੁੰਗਫਲੀ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨਾ। ਗੈਸ ਹਾਲੇ ਮੈਂ ਬੰਦ ਨਹੀਂ ਕੀਤੀ ਹੈ, ਇਹਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਮਿਕਸ ਕਰਨਾ, ਫਿਰ ਆਪਾਂ ਗੈਸ ਜਿਹੜੀ ਹੈ ਬੰਦ ਕਰਨੀ ਹੈ। ਬਸ ਹੁਣ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਵਾਂਗੇ ਤੇ ਇਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਜਮਾ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। ਗੱਚਕ ਦਾ ਮਿਕਸਚਰ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਗਿਆ ਹੈ। ਇੱਥੇ ਮੈਂ ਇੱਕ ਥਾਲੀ ਲਈ ਹੈ ਜਿਹਨੂੰ ਮੈਂ ਦੇਸੀ ਘਿਓ ਦੇ ਨਾਲ ਗਰੀਸ ਕਰ ਲਿਆ। ਦੇਸੀ ਘਿਓ ਲਾਉਣ ਨਾਲ ਕੀ ਹੋਏਗਾ ਕਿ ਗੱਚਕ ਬਹੁਤ ਆਸਾਨੀ ਦੇ ਨਾਲ ਜਿਹੜੇ ਇਹਦੇ ਪੀਸ ਹੈ ਨਿਕਲ ਆਉਣਗੇ। ਇਸ ਕਾਰਨ ਇਹਨੂੰ ਘਿਓ ਲਾਉਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਸਾਰਾ ਮਿਕਸਚਰ ਇਹਦੇ ਵਿੱਚ ਪਾ ਲਿਆ ਤੇ ਮਿਕਸਚਰ ਪਾ ਕੇ ਥਾਲੀ ਦੇ ਵਿੱਚ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਫੈਲਾ ਦੇਣਾ। ਇਹਨੂੰ ਆਪਾਂ ਹਲਕਾ ਹਲਕਾ ਟੈਪ ਟੈਪ ਕਰਾਂਗੇ ਤਾਂ ਕਿ ਕੋਨੇ ਕੋਨੇ ਤੇ ਗੱਚਕ ਦੇ ਜਿਹੜਾ ਮਿਕਸਚਰ ਹੈ ਇਹ ਚੱਲ ਜੇ। ਕੁਝ ਇਸ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਥਾਲੀ ਨੂੰ ਟੈਪ ਟੈਪ ਕਰਨਾ ਤੇ ਬਸ ਇਹਨੂੰ ਆਪਾਂ ਹਲਕਾ ਜਿਹਾ ਠੰਡਾ ਹੋਣ ਲਈ ਰੱਖ ਦੇਵਾਂਗੇ 15-20 ਮਿੰਟ ਤੱਕ। ਮੈਂ ਇੱਥੇ ਇੱਕ ਗਲਤੀ ਕਰ ਲਈ ਕਿ ਇਹਨੂੰ ਮੈਂ ਥੋੜ੍ਹੀ ਜ਼ਿਆਦਾ ਦੇਰ ਹੀ ਛੱਡ ਦਿੱਤਾ ਠੰਡਾ ਹੋਣ ਵਾਸਤੇ, ਕਿਉਂਕਿ ਪਹਿਲੇ ਮੈਂ ਚੈੱਕ ਕੀਤਾ ਤਾਂ ਬਹੁਤ ਜ਼ਿਆਦਾ ਗਰਮ ਸੀ ਤੇ ਇਹ ਜਿਹੜਾ ਥੋੜ੍ਹਾ ਜ਼ਿਆਦਾ ਹੀ ਠੰਡਾ ਹੋ ਗਿਆ ਤੇ ਇਹਦੇ ਪੀਸ ਜਿਹੜੇ ਕੱਟਣ ਦੇ ਵਿੱਚ ਮੈਨੂੰ ਬਹੁਤ ਹੀ ਜ਼ਿਆਦਾ ਮੁਸ਼ਕਿਲ ਆ ਰਹੀ ਸੀ। ਤੇ ਤੁਸੀਂ ਇਹ ਗਲਤੀ ਨਾ ਕਰਿਓ, ਤੁਸੀਂ ਇਹਨੂੰ ਗਰਮ ਗਰਮ ਦੇ ਵਿੱਚ ਹੀ ਹਲਕਾ ਜਿਹਾ ਜਿੱਦਾਂ ਗਰਮ ਹੋਏਗਾ ਮਿਕਸਚਰ ਤਾਂ ਤੁਸੀਂ ਇਹਦੇ ਪੀਸ ਜਿਹੜੇ ਕੱਟ ਕੇ ਤਿਆਰ ਕਰ ਲੈਣੇ ਆ। ਕਟਿੰਗ ਕਰਨੇ ਆ ਸਿਰਫ, ਕੱਢਣੇ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਮੈਂ ਚਾਕੂ ਦੇ ਨਾਲ ਕਿੰਨੀ ਜ਼ਿਆਦਾ ਜ਼ੋਰ ਲਗਾ ਰਹੀ ਹਾਂ, ਪਰ ਫਿਰ ਵੀ ਇਹਦੇ ਪੀਸ ਜਿਹੜੇ ਨਹੀਂ ਕੱਟ ਰਹੇ ਆ। ਬਹੁਤ ਜ਼ੋਰ ਲੱਗ ਰਿਹਾ ਪੀਸ ਕੱਟਣ ਦੇ ਵਿੱਚ।
ਤੇ ਜੇਕਰ ਇਹ ਮਿਕਸਚਰ ਗਰਮ ਹੋਏਗਾ, ਗਰਮ ਗਰਮ ਮਿਕਸਚਰ ਦੇ ਵਿੱਚ ਇਹ ਕੱਟਣੇ ਬਹੁਤ ਹੀ ਜ਼ਿਆਦਾ ਆਸਾਨ ਹੁੰਦੇ ਆ ਤੇ ਬਹੁਤ ਆਸਾਨੀ ਦੇ ਨਾਲ ਇਹ ਪੀਸ ਜਿਹੜੇ ਨਿਕਲ ਜਾਂਦੇ ਆ। ਤੇ ਜੇਕਰ ਤੁਸੀਂ ਪੀਸ ਨਹੀਂ ਇਹਦੇ ਕੱਟਣਾ ਚਾਹੁੰਦੇ, ਫਿਰ ਤਾਂ ਤੁਸੀਂ ਇਹਨੂੰ ਨਿਸ਼ਾਨ ਲਗਾਉਣ ਦੀ ਵੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈ, ਤੁਸੀਂ ਇੱਦਾਂ ਹੀ ਇਹ ਪੀਸ ਜਿਹੜੇ ਗੱਚਕ ਜਿਹੜੀ ਹੈ ਖਾ ਸਕਦੇ ਹੋ। ਪਰ ਮੈਨੂੰ ਇਹਦੇ ਪਰਸਨਲੀ ਜਿਹੜੇ ਪੀਸ ਹੀ ਚੰਗੇ ਲੱਗਦੇ ਆ, ਇੱਕਦਮ ਬਾਜ਼ਾਰ ਵਰਗੀ ਗੱਚਕ ਜਿਹੜੀ ਹੈ ਦਿਖਣ ਦੇ ਵਿੱਚ ਵਧੀਆ ਲੱਗਦੀ ਹੈ, ਇਸ ਕਾਰਨ ਮੈਂ ਇਹਦੇ ਪੀਸ ਜਿਹੜੇ ਕੱਟ ਰਹੀ ਹਾਂ। ਹੁਣ ਇਹ ਚਾਕੂ ਨਾਲ ਤਾਂ ਨਹੀਂ ਕੱਟ ਰਹੀ, ਇਸ ਕਾਰਨ ਮੈਂ ਸਪੈਚੂਲਾ ਲੈ ਰਹੀ ਹਾਂ ਤੇ ਸਪੈਚੂਲਾ ਦੇ ਨਾਲ ਮੈਂ ਬਹੁਤ ਜ਼ੋਰ ਦੇ ਨਾਲ ਇਹਦੇ ਜਿਹੜੇ ਪੀਸ ਆ ਉਹ ਕੱਟ ਕਰਕੇ ਤਿਆਰ ਕੀਤੇ ਸੀ। ਇਹ ਬਹੁਤ ਹੀ ਵਧੀਆ ਗੱਚਕ ਬਣ ਕੇ ਤਿਆਰ ਹੁੰਦੀ ਹੈ। ਸਾਡੇ ਘਰ ਜਿੱਦਾਂ ਬਣਾਈ ਉੱਦਾਂ ਹੀ ਸਾਰੀ ਗੱਚਕ ਚਟ ਹੋ ਗਈ, ਇੰਨੇ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੋਈ। ਮੇਰੇ ਬੱਚੇ ਤੇ ਮੇਰੇ ਹਸਬੈਂਡ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ ਗੱਚਕ। ਤੇ ਮੈਂ ਸਪੈਚੂਲਾ ਦੇ ਨਾਲ ਸਾਰੇ ਪੀਸ ਜਿਹੜੇ ਆ ਕੱਟ ਕਰ ਲਏ ਆ ਤੇ ਹੁਣ ਆਪਾਂ ਇਹਨੂੰ ਫਿਰ ਤੋਂ ਕੋਈ 10-15 ਮਿੰਟ ਲਈ ਹੋਰ ਛੱਡਾਂਗੇ ਠੰਡੀ ਹੋਣ ਲਈ, ਤਾਂ ਕਿ ਇਹਦੇ ਪੀਸ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਨਿਕਲ ਆਉਣ ਬਾਹਰ। ਹੁਣ ਜਿਹੜੇ 15 ਮਿੰਟ ਹੋ ਗਏ ਇਹਨੂੰ ਪਏ ਹੋਏ ਤੇ ਇੱਕਦਮ ਠੰਡੀ ਹੋ ਗਈ ਹੈ ਗੱਚਕ, ਇੱਕਦਮ ਕੜਕ ਹੋ ਗਈ ਹੈ। ਤੇ ਹੁਣ ਆਪਾਂ ਥਾਲੀ ਨੂੰ ਹਲਕਾ ਹਲਕਾ ਸਾਈਡਾਂ ਤੋਂ ਦਬਾਉਂਦੇ ਹੋਏ ਜਿਹੜੀ ਗੱਚਕ ਇਹਨੂੰ ਕੱਢਾਂਗੇ। ਦਬਾਣੀ ਆਪਾਂ ਕਿਉਂ ਆ ਥਾਲੀ, ਇਹ ਦੇਖੋ ਤੁਸੀਂ, ਇਹ ਰੀਜ਼ਨ ਸੀ ਥਾਲੀ ਦਬਾਉਣ ਦਾ ਸਾਈਡਾਂ ਤੋਂ, ਕਿ ਗੱਚਕ ਜਿਹੜੀ ਹੈ ਪੂਰੇ ਪੂਰੇ ਪੀਸਾਂ ਦੇ ਵਿੱਚ ਆਰਾਮ ਨਾਲ ਨਿਕਲ ਜਾਂਦੀ ਹੈ ਬਾਹਰ। ਪੀਸ ਤੋੜ ਕੇ ਤੁਹਾਨੂੰ ਦਿਖਾ ਰਹੀ ਹਾਂ ਕਿੰਨੇ ਵਧੀਆ ਲੱਗ ਰਹੇ ਦੇਖਣ ਦੇ ਵਿੱਚ, ਇੰਨੇ ਵਧੀਆ ਪੀਸ ਬਣ ਕੇ ਤਿਆਰ ਹੋਏ ਆ ਕਿ ਤੁਸੀਂ ਇੱਕਦਮ ਮਾਰਕੀਟ ਦੀ ਗੱਚਕ ਜਿਹੜੀ ਹੈ ਭੁੱਲ ਜਾਓਗੇ, ਘਰ ਦੇ ਵਿੱਚ ਹੀ ਬਣਾਉਣਾ ਸ਼ੁਰੂ ਕਰ ਦੋਗੇ। ਇਹ ਸਾਬਤ ਜਿਹੜੇ ਪੀਸ ਹੈ ਇਹਨਾਂ ਨੂੰ ਤੋੜਨ ਦਾ ਦਿਲ ਹੀ ਨਹੀਂ ਕਰ ਰਿਹਾ, ਇੰਨੇ ਵਧੀਆ ਬਣ ਕੇ ਤਿਆਰ ਹੋਏ ਆ। ਇਸ ਕਾਰਨ ਮੈਂ ਤੁਹਾਨੂੰ ਸਾਈਡਾਂ ਦੀ ਜਿਹੜੀ ਕਟਿੰਗ ਹੈ ਉਹ ਦਿਖਾਨੀ ਹਾਂ ਤੋੜ ਕੇ। ਦੇਖੋ, ਦੇਖਣ ਦੇ ਵਿੱਚ ਹੀ ਪਤਾ ਚੱਲ ਰਿਹਾ ਕਿੰਨੀ ਵਧੀਆ ਗੱਚਕ ਬਣ ਕੇ ਤਿਆਰ ਹੋਈ ਹੈ। ਤੇ ਗੱਚਕ ਦੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।